ਵਾਤਾਵਰਨ ਦੀ ਸ਼ੁੱਧਤਾ ਅਤੇ ਵੱਧਦੀ ਗਰਮੀ ਤੋਂ ਛੁਟਕਾਰਾ ਪਾਉਣ ਲਈ ਸਾਨੂੰ ਸਾਰਿਆਂ ਨੂੰ ਵੱਡੀ ਗਿਣਤੀ ਵਿੱਚ ਬੂਟੇ ਲਗਾਉਣ ਦੀ ਜ਼ਰੂਰਤ ਹੈ, ਤਾਂ ਜੋ ਜਲਦੀ ਤੋਂ ਜਲਦੀ ਬੂਟੇ ਵੱਡੇ ਹੋ ਕੇ ਦਰਖਤ ਬਣ ਕੇ ਸਾਨੂੰ ਮਾਨਸੂਨ ਦੀ ਕਮੀ, ਵੱਧਦੀ ਗਰਮੀ, ਆਕਸੀਜਨ ਦੀ ਕਮੀ, ਪਾਣੀ ਦਾ ਸਤਰ ਜੋ ਦਿਨੋਂ ਦਿਨ ਥੱਲੇ ਜਾ ਰਿਹਾ ਹੈ, ਕਈ ਵਿਗਾੜਾਂ ਨੂੰ ਰੋਕਣ ਲਈ ਇਹ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ। ਸੋ ਇਸ ਗੱਲ ਨੂੰ ਸਮਝਦੇ ਹੋਏ ਕੋਹੇਨੂਰ ਪਬਲਿਕ ਸਕੂਲ ਦੇ ਬੱਚੇ, ਪੀ ਆਰ ਓ ਮੈਡਮ ਜਗਜੀਤ ਕੌਰ ਅਤੇ ਪੰਜਾਬੀ ਟੀਚਰ ਮੈਡਮ ਮਨਦੀਪ ਕੌਰ ਦੀ ਸਰਪ੍ਰਸਤੀ ਵਿੱਚ ਪਿੰਡ ਬੱਛੋਵਾਲ ਸੜੋਏ ਵਿੱਚ ਬੂਟੇ ਲਗਾਏ ਗਏ ਅਤੇ ਸਕੂਲ ਵੱਲੋਂ ਪਿੰਡਾਂ ਪਿੰਡਾਂ ਵਿੱਚ ਇਹ ਉਪਰਾਲਾ ਕੀਤਾ ਜਾ ਰਿਹਾ ਹੈ।
Good morning, everyone. My name is Manthan from Kohinoor International School. Today I will speak about plants. Plants is our life. It it help us to give oxygen for us. It it also uh, inhale the carbon dioxide and exhale the oxygen for us. It also balance the maintains the balance of the uh, gases like nitrogen is seventy-eight percent, oxygen twenty-one percent and carbon dioxide zero point zero three percent. Thank you. ਰੁੱਖ ਲਗਾਓ, ਦੇਸ਼ ਬਚਾਓ, ਇਸ ਧਰਤੀ ਨੂੰ ਸਵਰਗ ਬਣਾਓ। ਰੁੱਖ ਲਗਾਓ, ਦੇਸ਼ ਬਚਾਓ, ਇਸ ਧਰਤੀ ਨੂੰ ਸਵਰਗ ਬਣਾਓ।
ਵਧੀਆ।
ਰੁੱਖ ਲਗਾਓ, ਦੇਸ਼ ਬਚਾਓ, ਇਸ ਧਰਤੀ ਨੂੰ ਸਵਰਗ ਬਣਾਓ।
ਆਓ ਰਲ ਮਿਲ
ਰੁੱਖ ਲਗਾਓ, ਦੇਸ਼ ਬਚਾਓ, ਇਸ ਧਰਤੀ ਨੂੰ ਸਵਰਗ ਬਣਾਓ।
ਆਓ ਰਲ ਕੇ ਰੁੱਖ ਲਗਾਈਏ।
ਆਓ ਰਲ ਕੇ ਰੁੱਖ ਲਗਾਈਏ।
ਵਾਤਾਵਰਣ ਨੂੰ ਸਾਫ਼ ਬਣਾਈਏ।
ਵਾਤਾਵਰਣ ਨੂੰ ਸਾਫ਼ ਬਣਾਈਏ।
जरूरी नहीं, हाथ भी नीचे रख लो उसको, कोई बात नहीं, हाथ नीचे रख लो, हाँ।
ਇੱਧਰ।
इधर देखो।
ਪੁੱਤ, ਮਾੜਾ ਮਾੜਾ ਹੱਥ ਹਿਲਾਈ ਜਾਵੋ ਉਹਦਾ ਕਰਨ ਵਾਸਤੇ।
ऐसे ऐसे करो, ऐसे ऐसे थोड़ा। अपनी अपनी प्लेस पे बैठो।
ਥੋੜਾ ਕਰੋ, ਏਦਾਂ ਦਾ ਕਰੋ, ਏਦਾਂ ਦਾ ਕਰੋ।
बैठ जाओ भाई। गुरकीरत, बैक पे देखो।